D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਬਿਕਰਮ ਸਿੰਘ ਮਜੀਠੀਆ ਦੀਆਂ ਪੇਸ਼ੀਆਂ ਮੋਹਾਲੀ ਦੀ ਕੋਰਟ ਦੇ ਵਿੱਚ ਪੈਂਦੀਆਂ ਨੇ। ਗੱਲ ਕਰਾਂਗੇ 6 ਜੁਲਾਈ ਦੀ, ਜਿਸ ਦਿਨ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੁੰਦੀ ਆ, ਉਸ ਦੌਰਾਨ ਜਿੱਥੇ ਪੱਕੇ ਪ੍ਰਬੰਧ ਕੀਤੇ ਹੁੰਦੇ ਨੇ ਪ੍ਰਸ਼ਾਸਨ ਵੱਲੋਂ, ਮੀਡੀਆ ਦੂਰ ਖੜਾ ਹੁੰਦਾ, ਪਰ ਇੰਸਪੈਕਟਰ ਵੱਲੋਂ ਜਿੱਥੇ ਅਦਾਲਤ ਦੇ ਇੱਕ ਮੁਲਾਜ਼ਮ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਿਹਦੇ ਚੱਲਦੇ ਕੋਰਟ ਨੇ ਐਕਸ਼ਨ ਲਿਆ ਤੇ ਇੰਸਪੈਕਟਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਵੀ ਸਰਕਾਰ ਨੂੰ ਘੇਰਿਆ ਗਿਆ।
ਦੇਖੋ, ਅੱਜ ਤੁਹਾਡੇ ਨਾਲ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦਾ ਇੱਕ ਆਰਡਰ ਸਾਂਝਾ ਕਰਨਾ ਹੈ। ਇਹ ਆਰਡਰ ਦੇ ਨਾਲ ਸਪਸ਼ਟ ਹੋ ਜਾਂਦਾ ਹੈ ਕਿ ਮੋਹਾਲੀ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਪੁਲਿਸ ਕਰਦੀ ਕੀ? ਕਿਉਂਕਿ ਮੀਡੀਆ ਨੇ ਬੜੀ ਵਾਰ ਦਿਖਾਇਆ ਕਿ ਅਦਾਲਤਾਂ ਦੇ ਉੱਤੇ ਪਰਦੇ ਪਾ ਦਿੱਤੇ ਜਾਂਦੇ ਨੇ, ਮੀਡੀਆ ਨੂੰ ਤਾਂ 1 ਕਿਲੋਮੀਟਰ ਪਿੱਛੇ ਹੀ ਰੋਕ ਦਿੰਦੇ ਨੇ। ਹਾਲਾਤ ਇਹ ਨੇ ਪੁਲਿਸ ਦੇ ਕਿ ਵਕੀਲ ਸਾਹਿਬਾਨਾਂ ਤੱਕ ਨੂੰ ਕੋਰਟ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਔਰ ਪਿਛਲੀ ਤਰੀਕ ਤੇ ਤਾਂ ਦੋ ਵਕੀਲ ਸਾਹਿਬਾਨਾਂ ਨੂੰ ਹੀ ਪੁਲਿਸ ਨੇ ਮਿਸਹੈਂਡਲ ਕੀਤਾ, ਉਹਨਾਂ ਦੇ ਮੋਬਾਈਲ ਖੋਹਣ ਦੀ ਕੋਸ਼ਿਸ਼ ਹੋਈ, ਜਿਹਦੀ ਕੰਪਲੇਂਟ ਬਾਰ ਕੌਂਸਲ ਤੱਕ ਗਈ। ਇਹ ਜਿਹੜੀ ਘਟਨਾ ਹੈ ਇਸ ਆਰਡਰ ਦੇ ਵਿੱਚ, ਇਹ 6/7/2025 ਦੀ ਹੈ, ਮਤਲਬ 6 ਜੁਲਾਈ 2025 ਦੀ ਹੈ। ਉਸ ਦਿਨ ਬਿਕਰਮ ਮਜੀਠੀਆ ਸਾਹਿਬ ਨੂੰ ਰਿਮਾਂਡ ਤੇ ਪੁਲਿਸ ਨੇ ਪੇਸ਼ ਕਰਨਾ ਸੀ। ਮੋਹਾਲੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਕੋਰਟ ਦਾ ਜਿਹੜਾ ਪੀਅਨ ਹੈ ਉਹਨੂੰ ਕੁੱਟਿਆ। ਕਿਸ ਗੱਲ ਤੇ? ਉਹਨੂੰ ਧੱਕੇ ਨਾਲ ਕਹਿੰਦੇ ਸੀ ਅਦਾਲਤ ਦਾ ਦਰਵਾਜ਼ਾ ਖੋਲ੍ਹਣ ਦੇ ਲਈ, ਤੇ ਪੀਅਨ ਨੇ ਸਿਰਫ ਇੰਨੀ ਇੱਕ ਗੱਲ ਕਹੀ ਕਿ ਬਿਨਾਂ ਜੱਜ ਸਾਹਿਬ ਦੀ ਪਰਮਿਸ਼ਨ ਤੋਂ ਇਹ ਦਰਵਾਜ਼ਾ ਨਹੀਂ ਖੁੱਲ੍ਹ ਸਕਦਾ, ਜੱਜ ਸਾਹਿਬ ਦੇ ਨਾਲ ਗੱਲ ਕਰੋ। ਇੰਨੀ ਗੱਲ ਦੇ ਉੱਤੇ ਹੀ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਹੈ, ਇਸ ਆਰਡਰ ਦੇ ਵਿੱਚ ਲਿਖਿਆ, ਉਹਨੇ ਉਸ ਪੀਅਨ ਨੂੰ ਬੁਰੇ ਤਰੀਕੇ ਕੁੱਟਿਆ, ਜਿਹਦਾ ਬਾਅਦ ਦੇ ਵਿੱਚ ਜੱਜ ਸਾਹਿਬ ਨੇ ਸ਼ਾਮ ਨੂੰ ਬਿਆਨ ਲਿਖ ਕੇ ਉਹਨੂੰ ਮੈਡੀਕੋ ਲੀਗਲੀ ਐਗਜ਼ਾਮਿਨ ਕਰਵਾਇਆ ਤੇ ਫਿਰ ਪੁਲਿਸ ਨੂੰ ਭੇਜਿਆ ਕਿ ਇਹ 'ਚ ਬਣਦੀ ਕਾਰਵਾਈ ਕੀਤੀ ਜਾਏ। ਹੁਣ ਫਰਜ਼ ਤਾਂ ਪੁਲਿਸ ਦਾ ਇਹ ਬਣਦਾ ਸੀ ਕਿ ਜਦੋਂ ਕੋਰਟ ਦੇ ਪੀਅਨ ਦੇ ਨਾਲ ਹੀ, ਕਿਉਂਕਿ ਉਹ ਵੀ ਤਾਂ ਪਬਲਿਕ ਸਰਵੈਂਟ ਹੈ, ਉਹਦੇ ਨਾਲ ਬਦਤਮੀਜ਼ੀ ਹੋਈ ਸੀ, ਕੁੱਟਮਾਰ ਹੋਈ ਸੀ, ਤਾਂ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਪਰ ਹੰਸ ਸਾਹਿਬ ਤਾਂ ਹੰਸ ਸਾਹਿਬ ਨੇ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ, ਉਹਨਾਂ ਲਈ ਪੀਅਨ ਕੋਈ ਮਾਇਨੇ ਨਹੀਂ ਰੱਖਦਾ ਸੀ, ਕੋਰਟ ਕੋਈ ਮਾਇਨੇ ਨਹੀਂ ਰੱਖਦੀ ਸੀ। ਉਹਨਾਂ ਨੇ ਰਿਪੋਰਟ ਬਣਾ ਕੇ ਭੇਜੀ ਕਿ ਜੀ ਇਹ ਮਸਲਾ ਮੈਂ ਘੋਖ ਲਿਆ, ਇਹ ਤਾਂ ਕਾਰਵਾਈ ਬਣਦੀ ਨਹੀਂ, ਇਹ ਤਾਂ ਦੋ ਜਣਿਆਂ ਦੀ ਆਪਸ 'ਚ ਬਹਿਸ ਹੋਈ, ਕੋਈ ਖਾਸ ਗੱਲ। ਉਸ ਤੋਂ ਬਾਅਦ ਦੁਬਾਰਾ ਕੋਰਟ ਨੇ ਇਹ ਕੇਸ ਟੇਕ ਅਪ ਕੀਤਾ। ਹੁਣ ਕੋਰਟ ਨੇ ਆਰਡਰ ਪਾਸ ਕੀਤਾ, ਕਿਉਂਕਿ ਇੱਕ ਕੋਰਟ ਦੇ ਮੁਲਾਜ਼ਮ ਦੇ ਨਾਲ ਬਦਤਮੀਜ਼ੀ ਹੋਣੀ, ਉਹਨੂੰ ਕੁੱਟਿਆ ਮਾਰਿਆ ਜਾਣਾ, ਇਹ ਸਿੱਧਾ ਕੋਰਟ ਦੀ ਕੰਟੈਂਪਟ ਹੈ। ਤਾਂ ਕੋਰਟ ਨੇ ਹੁਣ ਇਹ ਆਰਡਰ ਪਾਸ ਕੀਤਾ ਹੈ ਕਿ ਉਸ ਇੰਸਪੈਕਟਰ ਦੇ ਖਿਲਾਫ ਮੋਹਾਲੀ ਪੁਲਿਸ ਪਰਚਾ ਦਰਜ ਕਰੇ। ਤਾਂ ਇੱਥੋਂ ਸਪਸ਼ਟ ਹੋ ਜਾਂਦਾ ਕਿ ਸਾਡੀ ਪੁਲਿਸ ਕਰ ਕੀ ਰਹੀ ਹੈ, ਮਤਲਬ ਕੀ ਪੁਲਿਸ ਬੇਲਗਾਮ ਹੋ ਗਈ ਹੈ ਭਗਵੰਤ ਮਾਨ ਸਾਹਿਬ? ਆਮ ਲੋਕ ਤਾਂ ਲੋਕ, ਹੁਣ ਅਦਾਲਤਾਂ ਨੂੰ ਹੱਥ ਪਾਉਣ ਲਈ ਇਹ ਪੁਲਿਸ ਤਿਆਰ ਬਰ ਤਿਆਰ ਖੜੀ ਹੈ, ਜਿਹਦਾ ਉਦਾਹਰਣ ਇਹ ਮੋਹਾਲੀ ਕੋਰਟ ਦਾ ਆਰਡਰ ਹੈ, ਜਿੱਥੇ ਹੁਣ ਇੱਕ ਐਸਐਚਓ ਜਸ਼ਨਪ੍ਰੀਤ ਸਿੰਘ ਦੇ ਖਿਲਾਫ ਕੋਰਟ ਨੇ ਆਰਡਰ ਕੀਤਾ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਮੈਂ ਉਹਦਾ ਰੈਲੇਵੈਂਟ ਪੈਰਾ ਕੋਰਟ ਦਾ ਪੜ੍ਹ ਕੇ ਸੁਣਾ ਦਿੰਦਾ।
From the discussion above, this court is of the view that investigation is required in the present case as cognizable offence which are non-compoundable in nature have been committed against a public servant while he was performing his duties at the court complex, Mohali. In view of the above findings, SHO Police Station Sohana is directed to register an FIR against respondent number 4, that is Inspector Jashanpreet Singh. ਤੇ ਫਿਰ ਪਹਿਲਾਂ ਕਿਉਂ ਨਹੀਂ ਪਰਚਾ ਦਰਜ ਕੀਤਾ, ਜਦੋਂ ਅਦਾਲਤ ਨੇ ਐਸਐਸਪੀ ਸਾਹਿਬ ਇੱਕ ਵਾਰ ਲਿਖ ਕੇ ਭੇਜਤਾ ਸੀ ਕਿ ਕਾਰਵਾਈ ਕਰੋ? ਆਪਾਂ ਅਦਾਲਤਾਂ ਨੂੰ ਵੀ ਗੁੰਮਰਾਹ ਕਰ ਰਹੇ ਹਾਂ। ਹੁਣ ਆ ਦੁਬਾਰਾ ਇਹ ਅੱਜ ਦਾ ਆਰਡਰ ਹੈ ਜਿੱਥੇ ਕੋਰਟ ਨੇ ਕੈਟਾਗੋਰਿਕ ਕਹਿਤਾ ਕਿ ਪਰਚਾ ਦਰਜ ਕਰੋ। ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਪੁਲਿਸ ਦੀ ਕਾਰਵਾਈ ਤੇ ਦਿਖਾ ਰਹੀ ਹੈ ਕਿ ਕਿਸ ਤਰੀਕੇ ਪੁਲਿਸ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਆਪਣੇ ਸਿਆਸੀ ਵਿਰੋਧੀਆਂ ਨੂੰ ਟਾਰਗੇਟ ਕਰਨ ਦੇ ਲਈ ਜਿਸ ਤਰੀਕੇ ਦੇ ਹਟਕੰਡਿਆਂ ਤੇ ਉਤਰੀ ਹੈ। ਇਹ ਆਰਡਰ ਉਹਨੂੰ ਬਿਲਕੁਲ ਚਿਹਰੇ ਨੂੰ ਪੁਲਿਸ ਦੇ ਨੂੰ ਨੰਗਾ ਕਰ ਦਿੰਦਾ। ਇਹਦਾ ਜਵਾਬ ਮੋਹਾਲੀ ਦੇ ਐਸਐਸਪੀ ਤੋਂ ਲੈ ਕੇ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਸਾਹਿਬ ਨੂੰ ਹੁਣ ਪੰਜਾਬ ਦੀ ਜਨਤਾ ਨੂੰ ਦੇਣਾ। ਦੇਖੋ, ਅੱਜ ਤੁਹਾਡੇ ਨਾਲ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦਾ ਇੱਕ ਆਰਡਰ ਸਾਂਝਾ ਕਰਨਾ ਹੈ। ਇਹ ਆਰਡਰ ਦੇ ਨਾਲ ਸਪਸ਼ਟ ਹੋ ਜਾਂਦਾ ਹੈ ਕਿ ਮੋਹਾਲੀ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਪੁਲਿਸ ਕਰਦੀ ਕੀ? ਕਿਉਂਕਿ ਮੀਡੀਆ ਨੇ ਬੜੀ ਵਾਰ ਦਿਖਾਇਆ ਕਿ ਅਦਾਲਤਾਂ ਦੇ ਉੱਤੇ ਪਰਦੇ ਪਾ ਦਿੱਤੇ ਜਾਂਦੇ ਨੇ, ਮੀਡੀਆ ਨੂੰ ਤਾਂ 1 ਕਿਲੋਮੀਟਰ ਪਿੱਛੇ ਹੀ ਰੋਕ ਦਿੰਦੇ ਨੇ। ਹਾਲਾਤ ਇਹ ਨੇ ਪੁਲਿਸ ਦੇ ਕਿ ਵਕੀਲ ਸਾਹਿਬਾਨਾਂ ਤੱਕ ਨੂੰ ਕੋਰਟ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਔਰ ਪਿਛਲੀ ਤਰੀਕ ਤੇ ਤਾਂ ਦੋ ਵਕੀਲ ਸਾਹਿਬਾਨਾਂ ਨੂੰ ਹੀ ਪੁਲਿਸ ਨੇ ਮਿਸਹੈਂਡਲ ਕੀਤਾ, ਉਹਨਾਂ ਦੇ ਮੋਬਾਈਲ ਖੋਹਣ ਦੀ ਕੋਸ਼ਿਸ਼ ਹੋਈ, ਜਿਹਦੀ ਕੰਪਲੇਂਟ ਬਾਰ ਕੌਂਸਲ ਤੱਕ ਗਈ। ਇਹ ਜਿਹੜੀ ਘਟਨਾ ਹੈ ਇਸ ਆਰਡਰ ਦੇ ਵਿੱਚ, ਇਹ 6/7/2025 ਦੀ ਹੈ, ਮਤਲਬ 6 ਜੁਲਾਈ 2025 ਦੀ ਹੈ। ਉਸ ਦਿਨ ਬਿਕਰਮ ਮਜੀਠੀਆ ਸਾਹਿਬ ਨੂੰ ਰਿਮਾਂਡ ਤੇ ਪੁਲਿਸ ਨੇ ਪੇਸ਼ ਕਰਨਾ ਸੀ। ਮੋਹਾਲੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਕੋਰਟ ਦਾ ਜਿਹੜਾ ਪੀਅਨ ਹੈ ਉਹਨੂੰ ਕੁੱਟਿਆ। ਕਿਸ ਗੱਲ ਤੇ? ਉਹਨੂੰ ਧੱਕੇ ਨਾਲ ਕਹਿੰਦੇ ਸੀ ਅਦਾਲਤ ਦਾ ਦਰਵਾਜ਼ਾ ਖੋਲ੍ਹਣ ਦੇ ਲਈ, ਤੇ ਪੀਅਨ ਨੇ ਸਿਰਫ ਇੰਨੀ ਇੱਕ ਗੱਲ ਕਹੀ ਕਿ ਬਿਨਾਂ ਜੱਜ ਸਾਹਿਬ ਦੀ ਪਰਮਿਸ਼ਨ ਤੋਂ ਇਹ ਦਰਵਾਜ਼ਾ ਨਹੀਂ ਖੁੱਲ੍ਹ ਸਕਦਾ, ਜੱਜ ਸਾਹਿਬ ਦੇ ਨਾਲ ਗੱਲ ਕਰੋ। ਇੰਨੀ ਗੱਲ ਦੇ ਉੱਤੇ ਹੀ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਇਸ ਆਰਡਰ ਦੇ ਵਿੱਚ ਲਿਖਿਆ, ਉਹਨੇ ਉਸ ਪੀਅਨ ਨੂੰ ਬੁਰੇ ਤਰੀਕੇ ਕੁੱਟਿਆ, ਜਿਹਦਾ ਬਾਅਦ ਦੇ ਵਿੱਚ ਜੱਜ ਸਾਹਿਬ ਨੇ ਸ਼ਾਮ ਨੂੰ ਬਿਆਨ ਲਿਖ ਕੇ ਉਹਨੂੰ ਮੈਡੀਕੋ ਲੀਗਲੀ ਐਗਜ਼ਾਮਿਨ ਕਰਵਾਇਆ ਤੇ ਫਿਰ ਪੁਲਿਸ ਨੂੰ ਭੇਜਿਆ ਕਿ ਇਹ 'ਚ ਬਣਦੀ ਕਾਰਵਾਈ ਕੀਤੀ ਜਾਏ। ਹੁਣ ਫਰਜ਼ ਤਾਂ ਪੁਲਿਸ ਦਾ ਇਹ ਬਣਦਾ ਸੀ ਕਿ ਜਦੋਂ ਕੋਰਟ ਦੇ ਪੀਅਨ ਦੇ ਨਾਲ ਹੀ, ਕਿਉਂਕਿ ਉਹ ਵੀ ਤਾਂ ਪਬਲਿਕ ਸਰਵੈਂਟ ਹੈ, ਉਹਦੇ ਨਾਲ ਬਦਤਮੀਜ਼ੀ ਹੋਈ ਸੀ, ਕੁੱਟਮਾਰ ਹੋਈ ਸੀ, ਤਾਂ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਪਰ ਹੰਸ ਸਾਹਿਬ ਤਾਂ ਹੰਸ ਸਾਹਿਬ ਨੇ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ, ਉਹਨਾਂ ਲਈ ਪੀਅਨ ਕੋਈ ਮਾਇਨੇ ਨਹੀਂ ਰੱਖਦਾ ਸੀ, ਕੋਰਟ ਕੋਈ ਮਾਇਨੇ ਨਹੀਂ ਰੱਖਦੀ ਸੀ। ਉਹਨਾਂ ਨੇ ਰਿਪੋਰਟ ਬਣਾ ਕੇ ਭੇਜੀ ਕਿ ਜੀ ਇਹ ਮਸਲਾ ਮੈਂ ਘੋਖ ਲਿਆ, ਇਹ ਤਾਂ ਕਾਰਵਾਈ ਬਣਦੀ ਨਹੀਂ, ਇਹ ਤਾਂ ਦੋ ਜਣਿਆਂ ਦੀ ਆਪਸ 'ਚ ਬਹਿਸ ਹੋਈ, ਕੋਈ ਖਾਸ ਗੱਲ ਨਹੀਂ। ਉਸ ਤੋਂ ਬਾਅਦ ਦੁਬਾਰਾ ਕੋਰਟ ਨੇ ਇਹ ਕੇਸ ਟੇਕ ਅਪ ਕੀਤਾ। ਹੁਣ ਕੋਰਟ ਨੇ ਆਰਡਰ ਪਾਸ ਕੀਤਾ, ਕਿਉਂਕਿ ਇੱਕ ਕੋਰਟ ਦੇ ਮੁਲਾਜ਼ਮ ਦੇ ਨਾਲ ਬਦਤਮੀਜ਼ੀ ਹੋਣੀ, ਉਹਨੂੰ ਕੁੱਟਿਆ ਮਾਰਿਆ ਜਾਣਾ, ਇਹ ਸਿੱਧਾ ਕੋਰਟ ਦੀ ਕੰਟੈਂਪਟ ਹੈ। ਤਾਂ ਕੋਰਟ ਨੇ ਹੁਣ ਇਹ ਆਰਡਰ ਪਾਸ ਕੀਤਾ ਹੈ ਕਿ ਉਸ ਇੰਸਪੈਕਟਰ ਦੇ ਖਿਲਾਫ ਮੋਹਾਲੀ ਪੁਲਿਸ ਪਰਚਾ ਦਰਜ ਕਰੇ। ਤਾਂ ਇੱਥੋਂ ਸਪਸ਼ਟ ਹੋ ਜਾਂਦਾ ਕਿ ਸਾਡੀ ਪੁਲਿਸ ਕਰ ਕੀ ਰਹੀ ਹੈ, ਮਤਲਬ ਕੀ ਪੁਲਿਸ ਬੇਲਗਾਮ ਹੋ ਗਈ ਹੈ ਭਗਵੰਤ ਮਾਨ ਸਾਹਿਬ?
ਆਮ ਲੋਕ ਤਾਂ ਲੋਕ, ਹੁਣ ਅਦਾਲਤਾਂ ਨੂੰ ਹੱਥ ਪਾਉਣ ਲਈ ਇਹ ਪੁਲਿਸ ਤਿਆਰ ਬਰ ਤਿਆਰ ਖੜੀ ਹੈ, ਜਿਹਦਾ ਉਦਾਹਰਣ ਇਹ ਮੋਹਾਲੀ ਕੋਰਟ ਦਾ ਆਰਡਰ ਹੈ, ਜਿੱਥੇ ਹੁਣ ਇੱਕ SHO Jashanpreet Singh ਦੇ ਖਿਲਾਫ ਕੋਰਟ ਨੇ ਆਰਡਰ ਕੀਤਾ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਮੈਂ ਉਹਦਾ ਰੈਲੇਵੈਂਟ ਪੈਰਾ ਕੋਰਟ ਦਾ ਪੜ੍ਹ ਕੇ ਸੁਣਾ ਦਿੰਦਾ। From the discussion above, this court is of the view that investigation is required in the present case as cognizable offence which are non-compoundable in nature have been committed against a public servant while he was performing his duties at the court complex, Mohali. In view of the above findings, SHO Police Station Sohana is directed to register an FIR against respondent number 4, that is Inspector Jashanpreet Singh. ਤੇ ਫਿਰ ਪਹਿਲਾਂ ਕਿਉਂ ਨਹੀਂ ਪਰਚਾ ਦਰਜ ਕੀਤਾ, ਜਦੋਂ ਅਦਾਲਤ ਨੇ ਐਸਐਸਪੀ ਸਾਹਿਬ ਇੱਕ ਵਾਰ ਲਿਖ ਕੇ ਭੇਜਤਾ ਸੀ ਕਿ ਕਾਰਵਾਈ ਕਰੋ? ਆਪਾਂ ਅਦਾਲਤਾਂ ਨੂੰ ਵੀ ਗੁੰਮਰਾਹ ਕਰ ਰਹੇ ਹਾਂ। ਹੁਣ ਆ ਦੁਬਾਰਾ ਇਹ ਅੱਜ ਦਾ ਆਰਡਰ ਹੈ, ਜਿੱਥੇ ਕੋਰਟ ਨੇ ਕੈਟਾਗੋਰਿਕ ਕਹਿਤਾ ਕਿ ਪਰਚਾ ਦਰਜ ਕਰੋ। ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਪੁਲਿਸ ਦੀ ਕਾਰਵਾਈ ਤੇ ਦਿਖਾ ਰਹੀ ਹੈ ਕਿ ਕਿਸ ਤਰੀਕੇ ਪੁਲਿਸ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਆਪਣੇ ਸਿਆਸੀ ਵਿਰੋਧੀਆਂ ਨੂੰ ਟਾਰਗੇਟ ਕਰਨ ਦੇ ਲਈ ਜਿਸ ਤਰੀਕੇ ਦੇ ਹਟਕੰਡਿਆਂ ਤੇ ਉਤਰੀ ਹੈ। ਇਹ ਆਰਡਰ ਉਹਨੂੰ ਬਿਲਕੁਲ ਚਿਹਰੇ ਨੂੰ ਪੁਲਿਸ ਦੇ ਨੂੰ ਨੰਗਾ ਕਰ ਦਿੰਦਾ। ਇਹਦਾ ਜਵਾਬ ਮੋਹਾਲੀ ਦੇ ਐਸਐਸਪੀ ਤੋਂ ਲੈ ਕੇ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਸਾਹਿਬ ਨੂੰ ਹੁਣ ਪੰਜਾਬ ਦੀ ਜਨਤਾ ਨੂੰ ਦੇਣਾ।
ਸੋ ਅਰਸ਼ਦੀਪ ਸਿੰਘ ਕਲੇਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਵਾਲ ਜਵਾਬ ਕੀਤੇ ਨੇ ਇਸ ਮਾਮਲੇ ਨੂੰ ਲੈ ਕੇ, ਤੇ ਹੁਣ ਵੇਖਣਾ ਹੋਵੇਗਾ ਇੰਸਪੈਕਟਰ ਦੇ ਖਿਲਾਫ ਪਰਚਾ ਦਰਜ ਹੁੰਦਾ ਨਹੀਂ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।